ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ। ਕੋਈ ਗੱਭਣ ਆ, ਕੋਈ ਤਾਜ਼ੀ ਸੂਈ ਆ ਤੇ ਕੋਈ ਬੱਚੇ ਤੋਂ ਬਿਨਾਂ ਵਾ। ਬਾਕੀ ਇੱਥੇ ਆ ਕੇ ਚੋ ਚਵਾ ਕੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਜ਼ਰੂਰ ਧਿਆਨ ਦਿਆ ਕਰੋ ਜੀ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੀ ਆਪਾਂ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
7508511814 ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਐਸੇ ਮੱਝ ਤੋਂ ਹੀ ਕਰ ਲਈਏ ਫਿਰ।
ਇਹ ਮੱਝ ਭਾਈ ਦੂਜਾ ਸੂਆ ਸੂਈ ਜੋ, ਕੱਟੀ ਇਹਦੇ ਮਗਰ ਜੋ, 10 ਕੁ ਦਿਨ ਹੋਏ ਸੂਈ ਨੂੰ ਤੇ 9-10 ਕਿਲੋ ਭਾਈ ਦੁੱਧ ਤਿਆਰ ਜੋ ਥੱਲੇ।
ਅੱਛਾ, ਠੀਕ ਹੈ, ਤਿਆਰ ਮੌਕੇ ਤੇ।
ਹਾਂਜੀ, ਹਜੇ ਮੈਲਾ ਮੂਲਾ ਮਾਰ ਕੇ ਭਾਈ ਦੁੱਧ 12 ਕਿਲੋ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ। ਬਾਕੀ ਭਾਈ ਚੋਣ ਚਾਣ ਬਹੁਤ ਪੋਲੀ ਲੱਗੀ ਓ। ਹਜੇ ਮੈਲਾ ਮੂਲਾ ਮਾਰੂਗੀ ਭਾਈ, ਦੁੱਧ 12 ਕਿਲੋ ਚਵਾਈ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ। ਭਾਜੀ ਥਣ ਥੁਣ ਭਾਈ ਚੰਗਾ ਲੱਗਾ ਜੀ ਮੈਂ।
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ ਇੱਕ ਵਾਰੀ।
ਹਾਂਜੀ। ਹੁਣ ਭਾਈ 9 ਕਿਲੋ ਦੁੱਧ ਐ ਤਿਆਰ ਹੋਊਗਾ ਪੱਕਾ।
ਤਿਆਰ ਮੌਕੇ ਤੇ।
ਹਾਂਜੀ ਹਾਂਜੀ, ਵਿਖਾ ਦਿਓ ਭਾਜੀ।
ਠੀਕ ਹੈ ਜੀ।
ਹਾਂਜੀ।
ਆਹ ਦੇਖ ਸਕਦੇ। ਤੇ ਮਗਰ ਕੀ ਹੈ ਇਹਦੇ?
ਮਗਰ ਭਾਜੀ ਕੱਟੀ ਹੋਵੇ ਆ, ਵਿਖਾ ਦਿਓ।
ਮਗਰ ਇਹਦੇ ਕੱਟੀ ਹੈਗੀ, ਭੋਡੀ ਆ ਸਿੰਗਾਂ ਤੋਂ, ਸਿੰਗ ਨਹੀਂ ਹੈਗੇ ਇਹਦੇ।
ਹਾਂਜੀ ਹਾਂਜੀ, ਆਹ ਵਿਖਾ ਦਿਓ ਭਾਜੀ, ਕੱਟੀ ਮਗਰ ਚੰਗੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਛੋਟਾ ਜਿਹਾ, ਮੁੱਲ ਨਹੀਂ ਕਰਨਾ।
ਹਾਂਜੀ,
ਝੋਟੀ ਪੂਰੇ 65,000 ਦੇ ਦਾਂਗੇ, 1000 ਰੁਪਿਆ ਛੋਟ ਕਰ ਦਾਂਗੇ ਭਾਜੀ।
ਕਰਨਾ ਮੌਕੇ ਤੇ ਮਾਨਤਾ ਨਾਲ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਭਾਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਲਾਵੇ ਆਪੇ, ਚਲੋ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਗਾਂ ਜੀ?
ਇਹ ਵੈੜ ਭਾਜੀ ਹੁਣੇ ਲਿਆਂਦੀ ਜੋ, ਅੱਧੀ ਚੋਗੇ ਲਿਆਂਦੀ ਜੋ, 10 ਕਿਲੋ ਭਾਜੀ ਕੰਡੇ ਵਾਲਾ ਦੁੱਧ ਤਿਆਰ, ਕੋਈ ਦੋ ਟਾਈਮ ਤਿੰਨ ਟਾਈਮ ਚੋਗੇ ਲੈ ਜੇ।
ਅੱਛਾ ਅੱਛਾ,
ਵੱਛਾ ਭਾਜੀ ਮਰ ਗਿਆ, 20 ਦਿਨ ਹੋਏ ਇਹਨੂੰ ਸੂਈ ਨੂੰ।
ਬੱਚਾ ਉੱਥੇ ਮਰ ਗਿਆ ਸੀ?
ਹਾਂਜੀ ਹਾਂਜੀ, ਗੱਡੀ 'ਚ ਭਾਜੀ ਮਰ ਗਿਆ ਇਹ, ਠੰਡ ਲੱਗ ਗਈ ਬੱਚੇ ਨੂੰ।
ਹਾਂ, ਦੇਖ ਸਕਦੇ। ਠੀਕ ਹੈ ਜੀ।
ਹਾਂਜੀ। ਬਾਕੀ ਭਾਜੀ ਥੋੜੀ ਲਿੱਸੀ ਵੈੜ ਸਾਹਮਣੇ, ਦੂਜਾ ਸੂਆ ਸੂਈ ਓ।
ਬੱਚਾ ਮਰਿਆ ਇਹਦਾ ਹੁਣ।
ਹਾਂਜੀ
ਤੇ ਹੁਣ ਇਹ ਕਹਿੰਦੇ ਆਈ ਆ ਤੇ ਅੱਧੀ ਕਹਿੰਦੇ ਚੋ ਕੇ ਲਿਆਂਦੀ ਆ।
ਹਾਂਜੀ,
ਬੱਚੇ ਨੂੰ ਥੋੜਾ ਜਿਹਾ ਕਰਦੀ ਆ।
ਬੱਚੇ ਦਾ ਭਾਜੀ ਥੋੜਾ ਕਰਦੀ ਹੈ।
ਕੋਈ ਨਹੀਂ, ਅੱਜ ਲੈ ਆਇਓ ਜੀ।
ਬਾਕੀ ਭਾਜੀ ਫੇਸ ਕੁਆਲਿਟੀ ਵਿਖਾ ਦਿਓ।
ਸਾਂਭਣ ਵਾਲੀ ਆ ਗਾਂ ਉਤਰਾ। ਬਾਕੀ ਸੂਈ ਸਵਾਈ ਆ, ਉਹ ਤੁਸੀਂ ਆਪਣੀ ਚਵਾਈ ਕਰਕੇ ਲੈ ਜਾਣੀ ਆ, ਭਾਵੇਂ ਹੁਣ ਚੋਈ ਆ ਭਾਵੇਂ ਨਹੀਂ ਚੋਈ।
ਬਾਕੀ ਭਾਜੀ ਚੋਣ ਚਾਣ ਬਹੁਤ ਪੋਲੀ ਲੱਗੀ ਆ। ਖਾ ਦੋ ਇਧਰ ਥਣ ਲੇਵਾ ਭਾਜੀ।
ਅੱਜ ਲੈ ਆਇਓ ਜੀ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਵੀਰ ਜੀ ਇਹਦਾ ਹੁਣ ਛੋਟਾ ਜਿਹਾ ਕਰ ਦੇਣਾ ਆਪਾਂ।
ਹਾਂਜੀ।
ਮੁੱਲ ਇਹਦਾ 22,000, ਪੂਰੇ 20,000 ਰੁਪਏ ਦੇਣੀ ਭਾਜੀ। 10 ਕਿਲੋ ਭਾਈ ਦੁੱਧ ਐ ਤਿਆਰ ਹੋਊਗਾ ਵੈੜ ਥੱਲੇ।
ਅੱਛਾ, 20,000 ਦੀ। ਹੈਗਾ ਪੱਕਾ ਦੁੱਧ ਉਤਰਾ?
ਪੱਕਾ ਭਾਜੀ, ਚੋਗੇ ਲੈ ਜੇ। ਚੱਡੇ ਦੀ ਭਾਜੀ ਥੋੜੀ ਨਿੱਗਰ ਆ, ਬਾਕੀ ਦੁੱਧ 10 ਕਿਲੋ ਤਿਆਰ ਜੋ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਆ ਜਿਹੜੀ ਜੇ?
ਇਹ ਵੈੜ ਭਾਜੀ ਜੋੜਾ ਹੀ ਹੁਣੇ ਲਿਆਂਦਾ ਜੋ, ਇਹ ਪਹਿਲਾ ਸੂਆ ਸੂਈ ਭਾਜੀ ਵੈੜ।
ਇਹ ਵੀ ਹੁਣੇ ਹੀ ਆਈ, ਜੋੜਾ ਹੀ ਕਹਿੰਦੇ ਹੁਣੇ ਆਇਆ।
ਹਾਂਜੀ।
ਇਹ ਬੱਚੇ ਤੋਂ ਬਿਨਾਂ ਹੀ ਆ ਨਾ ਇਹ ਵੀ?
ਇਹਨੂੰ ਭਾਈ 2 ਮਹੀਨੇ ਹੋਏ ਗਾਂ ਬਣੀ ਨੂੰ।
ਅੱਛਾ।
ਦੁੱਧ 7 ਹੋਊਗਾ, 6 ਕਿਲੋ ਮੰਨੇ ਕੋ ਪੱਕਾ।
ਠੀਕ ਹੈ ਜੀ।
ਹਾਂਜੀ। ਬਾਈ ਵਿਖਾ ਦਿਓ ਭਾਜੀ, ਸੋਹਣੀ ਵੈੜ ਕ੍ਰੋਸ ਬਰੀਡ ਦੀ।
ਬਾਕੀ ਦਰਮਿਆਨੇ ਜਿਹੇ ਛੋਟੇ ਜਿਹੇ ਕੱਦ ਦੀ ਆ ਤੇ ਉਸ ਤਰ੍ਹਾਂ ਗੋਲ ਆ।
ਹਾਂਜੀ।
ਆ ਜਾਓ, ਲੈ ਆਓ ਜੀ। ਕਿੰਨਾ ਹੁਣ ਦੁੱਧ ਇਹਦੇ ਕੋਲ?
ਦੁੱਧ ਭਾਈ 7 ਹੋਊਗਾ, 6 ਕਿਲੋ ਮੰਨੇ ਆ। ਵੇਖੋ ਫੇਸ ਕੁਆਲਿਟੀ ਵਿਖਾ ਦਿਓ ਵੈੜ ਦੀ।
ਠੀਕ ਹੈ ਜੀ।
ਛੋਟਾ ਜਿਹਾ ਭਾਜੀ ਫੇਸ ਲੱਗਾ ਜੀ।
ਆਹ ਦੇਖ ਸਕਦੇ ਜੀ ਪਿੱਛੇ ਹਵਾਨੇ ਦਾ ਇੱਕ
ਥਣ ਥੁਣ ਵਿਖਾ ਦਿਓ ਭਾਜੀ, ਚੰਗਾ ਲੱਗਾ ਜੀ।
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ।
ਹਾਂਜੀ ਹਾਂਜੀ।
ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਜੇ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਕਰ ਦੇਣਾ, ਵੱਛੀ ਵਿਖਾ ਲਓ ਥਣ ਲੇਵੇ ਦੀ।
ਹਾਂਜੀ।
ਮੁੱਲ ਦੇ ਦਈਏ ਭਾਜੀ 12,000 ਦੀ।
10,000 ਦੀ ਦੇ ਦਿਓ।
ਚਲੋ ਭਾਜੀ ਦੇ ਦਾਂਗੇ ਪੂਰੇ 10,000 ਦੀ।
30,000 ਦਾ ਜੋੜਾ ਹੀ?
30,000 ਦਾ ਭਾਜੀ ਜੋੜਾ ਹੀ ਦੇ ਦੇਣਾ ਆਪਾਂ।
30,000 ਦਾ ਜੋੜਾ ਹੀ ਹਨਾ ਵਾਲਾ।
ਹਾਂਜੀ ਹਾਂਜੀ।
ਤੇ ਆ ਗੱਭਣ ਜੇ?
ਇਹ ਗੱਭਣ ਭਾਜੀ ਵੈੜ, ਇਹ ਹਫਤਾ ਖੜਦੀ ਜੇ ਪੂਰਾ।
ਠੀਕ ਹੈ ਜੀ।
ਹਾਂਜੀ। ਬਾਕੀ ਭਾਜੀ ਕੱਦ ਕਾਠ ਵਿਖਾ ਲਓ ਵੈੜ ਦਾ।
ਕੱਦ ਕਾਠ ਚੰਗਾ ਉਤਰਾ, ਬਾਕੀ ਦਿਨ ਉੱਪਰ ਥੱਲੇ ਵੀ ਖੜ ਸਕਦੀ ਆ।
ਹਾਂਜੀ ਹਾਂਜੀ ਹਾਂਜੀ।
ਸੂਣ ਵਾਲੇ ਪਸ਼ੂ ਦਾ ਕਈ ਵਾਰੀ ਸਫਰ ਸੁਫਰ ਨਾਲ ਪਹਿਲਾਂ ਵੀ ਸੂ ਪੈਂਦਾ ਵਾ ਤੇ ਕਈ ਵਾਰੀ 2 ਦਿਨ ਦਾ 5 ਦਿਨ ਵੱਧ ਵੀ ਲੈ ਜਾਂਦੀਆਂ ਵਾ।
ਰੱਖ ਰੱਖ। ਬਾਕੀ ਵੇਖੋ ਥੋੜੀ ਡਰਦੀ ਭਾਜੀ ਇਹ।
ਕੱਦ ਕਾਠ ਪੱਖਾ ਉਤਰਾ ਪੂਰੀ ਜਵਾਨ ਆ। ਥੋੜਾ ਡਰਦੀ ਆ ਸਾਡੇ ਕੋਲੋਂ।
ਹਾਂਜੀ, ਕੈਮਰੇ ਥੋੜਾ ਭਾਜੀ ਡਰਦੀ ਹੈ ਵੈੜ। ਬਾਕੀ ਥਣ ਥੁਣ ਵਿਖਾ ਦਿਓ, ਬੜਾ ਚੰਗਾ ਲੱਗਾ ਜੀ।
ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ ਚੰਗੀ ਤਰ੍ਹਾਂ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ ਉਹ ਦੇਖ ਸਕਦੇ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਭਾਜੀ ਇਹਨੇ 13-14 ਕਿਲੋ ਚਵਾਉਂਦੀ ਰਹੀ ਜੋ। ਕੱਦ ਕਾਠ ਚੰਗਾ, ਇਹੋ ਦਿਨ 10 ਕੋਈ ਸਾਂਭ ਲੇ ਵੈੜ।
ਅੱਛਾ। ਤੇ ਇਹਦਾ ਫਿਰ ਮੁੱਲ?
ਹਾਂਜੀ। ਮੁੱਲ ਤੇ ਭਾਜੀ ਇਹਦਾ 30,000 ਕਰਦੇ, 28,000 ਦੀ ਦੇ ਦਾਂਗੇ।
ਅੱਛਾ, 28,000 ਦੀ ਦੇ ਦਿਓ।
27,000 ਦੀ ਭਾਜੀ ਦੇ ਦਾਂਗੇ।
ਅੱਛਾ, 27,000 ਦੀ ਦੇ ਦੇਣੀ ਹੈ।
ਹਾਂਜੀ, ਕੋਈ ਨਹੀਂ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਭਾਈ ਸੂਆ ਸੂਆ ਮਾਲ ਆ ਵੀ, ਚੈੱਕ ਬਾਅਦ ਤਸੱਲੀ ਕਰਕੇ ਵੇਚ ਚਾਰ ਖੜੋ।
ਹਾਂਜੀ, ਇੱਥੇ ਹੀ ਆਪਣੀਆਂ ਚੈੱਕ ਪਾਸ ਕਰਕੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਫੇਰ ਹੀ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।